ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰਾ ਔਰ ਕੋਟਕਪੂਰੇ ਤੋਂ ਦੁਬਾਰੇ ਆਣੇ ਰੋਡ ਦੇ ਉੱਤੇ, ਤੇ ਦੁਬਾਰੇ ਆਣੇ ਰੋਡ ਤੋਂ ਟਾਵਰ ਵਾਲੀ ਗਲੀ ਦੇ ਵਿੱਚ ਆ। ਟਾਵਰ ਵੇਖ ਲਓ ਮਿੱਤਰੋ, ਰੇਂਜ ਤਾਂ ਬਾਈਆਂ ਦੀ ਨਹੀਂ ਟੁੱਟਦੀ ਹੋਣੀ, ਨੇੜੇ ਹੀ ਰਹਿੰਦਾ ਹਨਾ। ਟਾਵਰ ਵਾਲੀ ਗਲੀ ਦੇ ਵਿੱਚ ਆ ਮਿੱਤਰੋ। ਤੇ ਕੀ ਨਾਂ ਸੀ ਬਾਈ?
ਹਰ
ਹਰਦੀਪ ਸਿੰਘ ਬਾਈ ਦੇ ਘਰੇ ਆਏ ਹੋਏ ਆ। ਜਿਸ ਘਰ ਦੇ ਵਿੱਚ ਆਏ ਹੋਏ ਆ ਮਿੱਤਰੋ, ਜਾਨਵਰ ਤੁਹਾਨੂੰ ਇੱਕ ਹੋਰ ਬਹੁਤ ਚੰਗੀ ਵੈੜ ਵਿਖਾਉਣ ਲੱਗਾ ਵਾਂ। ਕਿੰਨੇ ਦੰਦ ਆ, ਕਦੋਂ ਸੂਈ ਆ, ਕੀ ਇਹਦੇ ਮਗਰ ਜਾਨਵਰ ਆ। ਵੱਡੀ ਗੱਲ ਇਹ ਆ ਵੀ ਇਹਨੇ ਵੱਛੀ ਦੇਤੀ ਆ ਤੇ ਵੱਛੀ ਵਾਲੀ ਗਾਂ ਤੁਸੀਂ ਲੱਭਦੇ ਫਿਰਦੇ ਆ, ਮੈਨੂੰ ਪਤਾ ਵਾ ਤੁਸੀਂ ਪੁੱਛ ਪੁੱਛ ਕੇ ਥੱਕੇ ਪਏ ਆ, ਨਹੀਂ ਮਿਲੀ ਕਿਤੇ। ਆਜੋ ਹੁਣ ਮਿਲਾਉਣਾ ਤੁਹਾਨੂੰ, ਗੱਲਬਾਤ ਦੇ ਨਾਲ ਡਿਟੇਲ ਲੈਣੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ ਵੀਰੇ, ਠੀਕ ਆ, ਕਿਰਪਾ ਮਾਲਕ ਦੀ ਕਿਰਪਾ।
ਸਿੱਤਾ ਘਰ ਪਰਿਵਾਰ ਵੀਰੇ? ਠੀਕ ਹੈ ਵੀਰੇ, ਨਾਮ ਦੱਸੀ ਇੱਕ ਵਾਰੀ ਆਪਣਾ ਬਾਈ।
ਨਾਮ ਬਈ ਹਰਪ੍ਰੀਤ ਸਿੰਘ, ਸਾਨੋ ਸਰਦਾਰ ਮੰਦਰ ਸਿੰਘ ਵੀਰੇ।
ਤੇ ਸਨ ਆਫ ਵੀਰੇ? ਠੀਕ ਆ। ਹਰਪ੍ਰੀਤ ਵੀਰੇ, ਵੈੜ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਹਲੇ ਵੀਰੇ ਸੁਬਾਹ ਹੀ ਸੂਈ ਆ ਤਾਂ ਵੈੜ।
ਠੀਕ ਆ ਠੀਕ ਆ।
ਹਾਂਜੀ ਵੀਰੇ।
ਇੱਕ ਗੱਲ ਆ, ਕੱਚੀ ਸੂਪੀ ਥੋੜੀ ਜਿਹੀ ਹਨਾ ਵੈੜ, ਉਪਰਾ ਕਰ ਗਈ ਫਿਰ।
ਹਾਂ, ਥੋੜੀ ਜਿਹੀ ਵੀਰੇ ਕੱਚੀ ਸੂਪੀ ਉਧਰ ਕੇ ਥੋੜਾ, ਹਾਂ ਥੋੜਾ ਜਿਹਾ ਉੱਪਰਾ ਕਰ ਗਈ। ਹਾਂਜੀ ਵੀਰੇ।
ਵਪਾਰ ਕਰਦੇ ਆ ਵੀਰੇ, ਜਾਨਵਰ ਲਿਆਉਣੇ ਵੀ ਹੁੰਦੇ ਆ।
ਹਾਂ ਵੀਰੇ, ਇੱਕ ਅੱਧਾ ਕਦੇ ਕਦੇ ਲੈ ਆਂਦਾ ਵੈਸੇ, ਲੈ ਲਈਦਾ।
ਠੀਕ ਆ, ਚੱਲ ਕੋਈ ਨਹੀਂ, ਚੰਗਾ ਲੈਣ ਦਾ ਕੋਈ ਡਰ ਥੋੜਾ ਯਾਰ, ਮਿਹਨਤ ਆ।
ਹਾਂਜੀ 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 ਵੀਰੇ।
ਹਾਂ, ਤੇ ਵੀਰੇ ਦੰਦੋਂ ਕਿਵੇਂ ਆ ਬਾਈ ਯਾਰ? ਇਹ ਦੋਂਦੀ ਆ ਹੈ।
ਦੰਦੋ ਵੀਰੇ ਦੋਂਦੀ ਆ। ਹਾਂਜੀ ਵੀਰੇ।
ਕੋਈ ਇਹਦਾ ਸੀਮਨ ਦਾ ਰਿਕਾਰਡ ਦੋਵਾਂ ਮਾਵਾਂ ਧੀਆਂ ਦਾ, ਵੱਛੀ ਦਾ ਵੀ ਇਹਦਾ
ਸੀਮਨ ਦਾ ਵੀਰੇ ਰਿਕਾਰਡ ਤੁਹਾਨੂੰ ਲੈ ਦਾਂਗੇ ਡੇਅਰੀ ਫਾਰਮ ਤੋਂ ਜਿੱਥੋਂ ਲਈ ਆਪਾਂ।
ਫਾਰਮ ਤੋਂ ਹੈ?
ਹਾਂ, ਫਾਰਮ ਤੋਂ।
ਤੂੰ ਹੀ ਪਹਿਲਾਂ ਪੁੱਛਿਆ ਨਹੀਂ ਹੋਣਾ, ਹੁਣ ਪਤਾ ਕਰਦੀ ਹੈ।
ਨਹੀਂ ਪੁੱਛਿਆ ਨਹੀਂ ਅਸੀਂ, ਕੋਈ ਗੱਲ ਨਹੀਂ, ਜਿਹੜਾ ਬੰਦਾ ਲਊਗਾ ਉਹਨੂੰ ਪੁੱਛ ਕੇ ਦੇ ਦਾਂਗੇ।
ਹਾਂ ਹਾਂ ਠੀਕ ਆ ਬਾਈ।
ਠੀਕ ਆ। ਹਾਂਜੀ ਵੀਰੇ।
ਤੇ ਵੱਡੇ ਬਾਈ, ਇਹ ਤੇਰਾ ਮਨ ਕੀ ਕਹਿੰਦਾ ਵੀ ਦੁੱਧ ਕਿੰਨਾ ਦੇ ਦੂਗੀ ਸੱਜਣਾ? ਤੂੰ ਵੈੜ ਤਾਂ ਲੈ ਲਈ।
ਦੁੱਧ ਬਈ ਇਹਦੀ ਮਾਂ ਦਾ ਰਿਕਾਰਡ ਸੀਗਾ, ਜਦੋਂ ਉਹਨਾਂ ਨੂੰ ਪੁੱਛਿਆ ਆਪਾਂ, ਉਹ ਕਹਿੰਦੇ ਪੱਚੀ ਛੱਬੀ ਲੀਟਰ ਦੁੱਧ ਦਿੱਤਾ।
ਹਾਂ, ਇਹਦੀ ਮਾਂ ਨੇ ਹੈ ਵੀਹ ਕਿਲੋ ਦੁੱਧ ਤਾਂ ਵੈੜ ਵੀ ਦੇ ਦੂਗੀ ਯਾਰ।
ਹਾਂਜੀ ਬਾਈ, ਵੀਹ ਕਿਲੋ ਦੇ ਦੂਗੀ।
ਹੂੰ, ਪੱਚੀ ਬਾਹਰ ਦੇ ਦੂਗੀ।
ਹਾਂ, ਪੱਚੀ ਕਿਲੋ ਤੋਂ ਬਾਹਰ ਤੈਨੂੰ। ਬਾਕੀ ਠੰਡੀ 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 ਬਹੁਤ ਆ, ਜਿਵੇਂ ਐਂ ਬਹਿ ਜਾਓ ਭਲਾਂ ਦੀ ਬੈਠ ਦੇ।
ਹੂੰ ਹਾਂ ਹੂੰ, ਕੱਚੀ ਸੂਪੀ ਹਨਾ।
ਕੱਚੀ ਸੂਪੀ ਥੋੜੀ ਜੀ। ਹਾਂ,
ਹੂੰ, ਤੇ ਵੱਛੀ ਦੇਗੀ ਬਾਈ ਫਿਰ?
ਵੱਛੀ ਦੇਗੀ। ਹਾਂ ਬਈ ਵੱਛੀ
ਤੇ ਐ ਧਾਰਾਂ ਧੂਰਾ ਮਾਰ ਲੈਂਦੀ ਐ, ਕੋਈ ਕਹਿੰਦੀ ਤਾਂ ਨਹੀਂ ਐ?
ਕੋਈ ਜਿਵੇਂ ਮਰਜੀ ਬਈ ਲੈ, ਜਿਵੇਂ
ਮਾਰੀ ਫਿਰ ਮਾੜੀਆਂ ਜਿਹੀਆਂ, ਬਹਿ ਜਾ ਥੱਲੇ ਯਾਰ, ਵਿਖਾਈ ਦੇ, ਮਾਰ ਦੇ ਯਾਰ। ਲੈ ਆ ਯਾਰ, ਠੀਕ ਆ ਯਾਰ, ਇਹ ਗੱਲ ਹੈਗੀ ਆ, ਜੇ ਕਿਸੇ ਨੇ ਨਵੀਂ ਜੀ ਗਾਂ ਰੱਖਣੀ ਫਿਰ ਤਾਂ ਲੈ ਜੇ ਹਨਾ ਬਾਈ। ਜਵਾਕ ਮੂੰਹ 'ਚ ਥਣ ਪਾਈ ਫਿਰਨੇ, ਨਹੀਂ ਲੱਤ ਮਾਰਦੀ ਹੈ।
ਲੈ ਬਈ, ਜਿਵੇਂ ਸੀਸ ਲੱਗ ਬਹੁਤ ਆ, ਜਿਵੇਂ ਮਰਜੀ ਜਵਾਕ ਪਾ।
ਹੂੰ ਯਾਰ ਐਂ ਕਰ, ਹੁਣ ਦੇਣੀ ਕਿੰਨੇ ਦੀ? ਕੱਲ ਨੂੰ ਬੇਟੇ ਕਾਟੇ ਵਾਟੇ ਕਰਕੇ ਕਹਦੇ ਵੀ ਇੰਨੇ ਦੀ ਰੱਸਾ ਫੜਾਉਣਾ, ਬਸ ਗੱਲ ਖਤਮ, ਡਾਲੇ ਤੇ ਚੜਾਉਣ ਵਾਲੀ ਗੱਲ ਕਰਦੇ।
ਮੁੱਲ ਕਰਾਉਣ ਨੂੰ ਤਾਂ ਬਈ ਜਿੰਨਾ ਮਰਜੀ ਕਰਦੀ ਆ ਆਪਾਂ, ਠੀਕ ਆ, ਪਚਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ, ਮਾਨ ਤਾਣ ਆਏਗਾ ਇਹਦਾ ਹੋ ਜਾਊਗਾ।
ਹੂੰ ਹੂੰ ਇਹਦੇ ਚੋਂ ਮਾਨ ਤਾਨ ਕੋਈ? ਠੀਕ ਹੈ, ਤੋਰੀ ਬਾਈ ਕੱਢੀ ਬਾਹਰ ਨੂੰ, ਹੁਣ ਖੋਲ ਕੇ ਵਿਖਾ ਦੇ। ਲੈ ਵੀ ਮਿੱਤਰੋ, ਬਰੀਡ, ਨਸਲ, ਕੁਆਲਿਟੀ, ਉਹ ਵੱਛੀ ਦੇ ਵਿੱਚ ਅੰਗਾ ਜਿਹੜੇ ਤੁਸੀਂ ਆਪ ਦੇਖ ਲਏ ਵੀ ਪੂਰੇ ਟਿਕਾਣੇ ਦੇ ਲੱਗੇ ਹੋਏ ਆ। ਪਹਿਲਾ ਸੂਆ ਵਾ, ਦੋ ਦੰਦ ਆ, ਅਡਰ ਦੀ ਕੁਆਲਿਟੀ ਵੱਲੋਂ ਬਿਹਤਰੀਨ ਆ ਵੱਛੀ, ਥਣ ਦਾ ਸਾਈਜ਼ ਬਹੁਤ ਸੋਹਣਾ ਵਾ। ਹੋਰ ਦਸਾਂ ਦਿਨਾਂ ਨੂੰ ਇਹਦੀ ਟੌਰ ਆ ਨਾ ਜਿਹੜੀ ਲੇਵੇ ਦੀ, ਉਹ ਇਹਦੋਂ ਦੁੱਗਣੀ ਹੋਣੀ ਆ, ਕਿ ਕਿਉਂਕਿ ਅੱਜ ਤਾਂ ਬੈਠਦੇ ਬੋਲਾ ਬਾਰਾਂ ਪੰਦਰਾਂ ਕਿਲੋ ਲੇਵੇ ਚ ਹੋਊਗਾ, ਤੇ ਜਿੱਧਰ ਪੱਚੀ ਚੌਵੀ ਕਿਲੋ ਦੁੱਧ ਹੋਇਆ ਨਾ ਤੇ ਵੱਛੀ ਤੋਂ ਤੁਰਿਆ ਨਹੀਂ ਜਾਣਾ। ਇਹ ਗੱਲ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ। ਬਾਜ਼ਾਰ ਦੇ ਵਿੱਚ ਵੀ ਕੁਝ ਕਰੂਗੀ ਵੱਛੀ ਵੀ। ਇੱਕ ਹੁੰਦਾ ਨਾ ਮੇਲੇ ਦੇ ਵਿੱਚ ਚੀਜ਼ ਲੈ ਜਾਈਏ ਆਪਾਂ ਤੇ ਜੱਚਦੀ ਨਹੀਂ, ਕੰਪੀਟੀਸ਼ਨ ਵਾਲੀ ਵੈੜ ਆ, ਬਿਊਟੀ ਵਾਲੀ ਵੈੜ ਆ ਮਿੱਤਰੋ। ਥਣ ਬਹੁਤ ਚੰਗਾ ਲਈ ਪੁੱਤ, ਥਣ ਵਿਖਾ ਦੀ ਇੱਕ ਦਾ, ਟਿਕਾਣੇ ਦਾ ਥਣ ਲੱਗਿਆ ਹੋਇਆ, ਕਿਉਂਕਿ ਚੋਣ ਦੇ ਵਿੱਚ ਨਾ ਕਈ ਬੰਦੇ ਘਰੇਲੂ ਚੋਣ ਵਾਲੇ ਆ, ਉਹਨਾਂ ਨੂੰ ਆ ਗਹਿਣਾ ਚੀਜ਼ ਆ ਮਿੱਤਰੋ। ਬਾਕੀ ਰੇਟ ਵੀ ਬਾਈ ਠੀਕ ਆ, ਕਿਉਂਕਿ ਪੰਦਰਾਂ ਹਜ਼ਾਰ ਦੀ ਤਾਂ ਵੱਛੀ ਬਾਈ ਹੁਣੀ ਤੁਹਾਨੂੰ ਫ੍ਰੀ ਦੇ ਦੇਣ ਲੱਗੇ ਮੈਨੂੰ ਲੱਗਦਾ ਯਾਰ।
ਆਹ ਮੁੱਠੀ ਵਾਲਾ ਥਾਣਾ।
ਵੱਛੀ ਦਾ ਤਾਂ ਨਹੀਂ, ਵੱਛੀ ਦਾ ਰੱਖ ਲੋਗੇ ਕਿ ਦੇ ਦੋਗੇ ਨਾਲ ਹੀ?
ਨਹੀਂ, ਵੱਛੀ ਨਾਲ ਬਾਈ, ਵੱਛੀ ਨਾਲ।
ਠੀਕ ਹੈ, ਫਿਰ ਤਾਂ ਠੀਕ ਲੈ ਬਾਈ, ਵੱਛੀ ਮਿਲ ਜੂਗੀ। ਤੇ ਵੱਛੀ ਟਿਕਾਣੇ ਦੀ ਵੱਛੀ ਵਿਖਾ ਦੀ ਪੁੱਤ, ਖਠਾ ਦੀ ਮਾੜੀ ਜੀ ਬਾਈ ਯਾਰ, ਵੱਛੀ ਵਿਖਾ ਦੇ ਬਾਈ। ਕਈ ਬੰਦੇ ਵੱਛੀ ਕਰਕੇ ਗਾਂ ਲੈਂਦੇ ਹੁੰਦੇ ਆ।
ਇਧਰ ਉੱਤੋਂ
ਲੈ ਜੀ, ਲਾ ਵੇਖ ਲਓ ਮਿੱਤਰੋ, ਪਚਾਨਵੇਂ ਹਜ਼ਾਰ ਚ ਮਾਨਤਾਨ ਕਰ ਦੂਗਾ ਬਾਈ ਆਪਾਂ, ਕੋਈ ਗੱਲ ਨਹੀਂ। ਲੈ ਬਾਈ ਨੰਬਰ ਬਾਈ ਦੇਈ ਇੱਕ ਵਾਰੀ ਵੀਰੇ ਯਾਰ ਆਪਦਾ,
ਨੰਬਰ ਵੀਰੇ ਬਾਪੂ ਦਾ ਬੋਲਦਾ ਕਿ ਮੇਰਾ ਹੀ ਬੋਲਦਾ?
ਜਿਹੜਾ ਮਰਜ਼ੀ ਜਿਹੜੇ ਤੇ ਗੱਲ ਕਰਨੀ ਤੁਸੀਂ ਉਹ ਦੇ ਦਿਓ, ਬਸ ਸੌਦਾ ਕਰਨਾ ਜਿਹਨੇ। ਪਚਾਨਵੇਂ ਜ਼ੀਰੋ ਸੋਲਾਂ ਬੱਤੀ ਚਾਰ ਅਠਵੰਜਾ, ਪਚਾਨਵੇਂ ਜ਼ੀਰੋ ਸੋਲਾਂ ਬੱਤੀ ਚਾਰ ਅਠਵੰਜਾ, ਪਚਾਨਵੇਂ ਜ਼ੀਰੋ ਸੋਲਾਂ ਬੱਤੀ ਚਾਰ ਅਠਵੰਜਾ ਬਾਈ ਦਾ ਫੋਨ ਨੰਬਰ ਹੈ।
ਹਾਂਜੀ ਵੀਰੇ, ਬੱਤੀ ਚਾਰ ਅਠਵੰਜਾ। ਹਾਂਜੀ ਬਾਈ।
ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ਹਿਰ ਕੋਟਕਪੂਰਾ, ਦਵਾਲਿਆਣਾ ਰੋਡ ਆ। ਲੈ ਜਿਓ ਉਹ ਜਿਹੜੇ ਭਰਾ ਨੂੰ ਇਸ ਗਾਂ ਦੀ ਲੋੜ ਆ। ਧੰਨਵਾਦ।